ਨਾ ਉਹ ਉਮਰਾਂ ਵੇਖਦੇ ਆ, ਨਾ ਉਹ ਕੁਛ ਵੇਖਦੇ ਆ। ਹਾਲੇਲੂਇਆ। ਪਰਮੇਸ਼ਰ ਇਹੋ ਜਿਹਿਆਂ ਨੂੰ ਧਰਤੀ 'ਤੇ ਭੇਜਦਾ ਹੀ ਖਣੀ ਕਾਹਤੋਂ ਆ। ਹਾਲੇਲੂਇਆ। ਮੈਂ ਤਾਂ ਇਹੀ ਕਹਿੰਦੀ ਹਾਂ, ਸੱਚਮੁੱਚ ਇਹੋ ਜਿਹਿਆਂ ਨੂੰ ਤਾਂ ਗਾਂਹ ਜਾ ਕੇ ਨਰਕ ਹੀ ਮਿਲਣਾ ਵਾ। ਹਾਲੇਲੂਇਆ। ਉਹ ਬੱਚੀ ਦੇ ਲਈ ਮੈਂ ਸੱਚਮੁੱਚ ਮੈਂ ਵੇਖ ਕੇ ਮੇਰਾ ਵੀ ਉੱਧਰ ਰੋਣ ਨਿਕਲ ਗਿਆ ਵੀ ਇਹੋ ਜਿਹੇ ਕਿੱਥੇ ਬੱਚਿਆਂ ਨੂੰ ਛੱਡੇ ਅਗਲਾ। ਹਾਲੇਲੂਇਆ। ਅੱਗੇ ਕਹਿਣਾ ਜੇ ਇੱਕ ਧੀ ਆ, ਉਹ ਸਾਰੇ ਪਿੰਡ ਦੀ ਧੀ ਹੈ, ਧੀ ਸਾਰੇ ਪਿੰਡ ਦੀ ਧੀ ਆ। ਹੁਣ ਤਾਂ ਚਾਚੇ ਤਾਇਆਂ ਕੋਲ ਛੱਡਣ ਦਾ ਟਾਈਮ ਵੀ ਨਹੀਂ ਰਿਹਾ। ਹਾਲੇਲੂਇਆ। ਤਰ੍ਹਾਂ ਕਰਕੇ ਪ੍ਰਭੂ ਇਹੋ ਜਿਹੇ ਪਾਪੀਆਂ ਤੋਂ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ, ਮੈਂ ਤਾਂ ਕਹਿੰਦੀ ਹਾਂ। ਹਾਲੇਲੂਇਆ। ਇਹ ਕੋਈ ਹੋਰ ਨਾ ਕਦਮ ਉਦੋਂ ਹੀ ਮਾਰਿਆ ਜਾਵੇ, ਕੋਈ ਹੋਰ ਨਾ ਕਦਮ ਚੱਕੇ ਇਹੋ ਜਿਹਾ। ਹਾਲੇਲੂਇਆ। ਪਰ ਹੁੰਦਾ ਕੁਛ ਨਹੀਂ, ਪੈਸੇ ਵਾਲੇ ਵਿਕ ਜਾਂਦੇ, ਪੈਸਿਆਂ ਪਿੱਛੇ ਸਭ ਕੁਛ ਹੀ ਹੋ ਜਾਂਦਾ ਵਾ। ਹਾਲੇਲੂਇਆ। ਅਤੇ ਇਹੋ ਜਿਹੇ ਉਦੋਂ ਇੱਕ ਅੱਧੇ ਦੋ ਚਾਰ ਮਾਰੇ ਹੋਣ ਤਾਂ ਕੋਈ ਕਿਵੇਂ ਇਹੋ ਜਿਹਾ ਗਲਤ ਕੰਮ ਕਰ ਲਓ ਰੱਖਦਾ ਵਾ। ਹਾਲੇਲੂਇਆ। ਧੰਨਵਾਦ ਕਰੋ ਪਰਮੇਸ਼ਰ ਦਾ, ਉਹਨੇ ਆਪਾਂ ਨੂੰ ਚੁਣੇ, ਆਪਣੇ ਧੀਆਂ ਪੁੱਤ ਵਿੱਚ ਬਹਿੰਦੇ, ਧੰਨਵਾਦ ਕਰੋ ਪਰਮੇਸ਼ਰ ਦਾ। ਹਾਲੇਲੂਇਆ। ਕਲਯੁੱਗ ਦਾ ਪੂਰਾ ਪਹਿਰਾ ਦੁਨੀਆ 'ਤੇ ਆਇਆ ਵਿਆ। ਅੱਜ ਤੋਂ ਪੰਜ ਛੇ ਸਾਲ ਪਹਿਲਾਂ ਗੁਰਸ਼ਰਨ ਕੌਰ ਪਾਸਟਰ ਨੇ ਕਿਹਾ ਸੀਗਾ, ਇਹੋ ਜਿਹਾ ਟਾਈਮ ਆਉਣਾ ਵੀ ਬੱਚੀਆਂ ਆਪਦੇ ਗੁਆਂਢ ਵੀ ਨਹੀਂ ਜਾ ਸਕਣਗੀਆਂ, ਇਹੋ ਜਿਹਾ ਟਾਈਮ ਆਉਣਾ, ਉਹ ਹੋ ਹੀ ਜਾਂਦਾ ਵਾ। ਹਾਲੇਲੂਇਆ। ਉਦੋਂ ਕਹੀਦਾ ਸੀ ਨਹੀਂ, ਗੁਆਂਢ ਵਾਲੇ ਤਾਂ ਬਹੁਤ ਚੰਗੇ ਹੁੰਦੇ ਆ, ਪਰ ਨਹੀਂ, ਸੱਚਮੁੱਚ ਜਿੰਨਾ ਇਹਨਾਂ ਦੇ ਸੰਭਾਲਿਆ ਜਾਂਦਾ ਆਪਣੀ ਦੌਲਤ ਇਹੀ ਹੈ। ਹਾਲੇਲੂਇਆ। ਕੰਮ ਤਾਂ ਕਰੀ ਜਾਣੇ, ਮੁੜ ਕੇ ਕੰਮ ਵੀ ਕਰਨੇ ਹੀ ਕਰਨੇ। ਜੇ ਆਪਾਂ ਕੰਮਾਂ 'ਤੇ ਚਲੇ ਗਏ ਛੱਡ ਕੇ ਜਵਾਕਾਂ ਨੂੰ, ਪਰ ਨਹੀਂ, ਜਵਾਕਾਂ ਦੀ ਜ਼ਿੰਮੇਵਾਰੀ ਆਪਣੀ ਹੈ। ਹਾਲੇਲੂਇਆ। ਬੱਚਾ ਚਾਹੇ ਮੁੰਡਾ ਚਾਹੇ ਧੀ, ਇਹਨੂੰ ਬਾਹਰ ਨਹੀਂ ਜਾਣ ਦੇਣਾ ਗਾ। ਹਾਲੇਲੂਇਆ। ਤਰ੍ਹਾਂ ਕਰਕੇ ਕਲਯੁੱਗ ਦਾ, ਕਾਲ ਦਾ, ਕਾਮ ਕ੍ਰੋਧ ਦਾ ਤਾਂ ਬਾਹਲਾ ਹੁਣ ਬਾਹਲਾ ਹੋਇਆ ਪਿਆ ਚੁੱਕ, ਨਾ ਉਹ ਉਮਰਾਂ ਵੇਖਦੇ ਆ, ਨਾ ਉਹ ਕੁਛ ਵੇਖਦੇ ਆ। ਹਾਲੇਲੂਇਆ। ਪਰਮੇਸ਼ਰ ਇਹੋ ਜਿਹਿਆਂ ਨੂੰ ਧਰਤੀ 'ਤੇ ਭੇਜਦਾ ਹੀ ਖਣੀ ਕਾਹਤੋਂ ਆ। ਹਾਲੇਲੂਇਆ। ਮੈਂ ਤਾਂ ਇਹੀ ਕਹਿੰਦੀ ਹਾਂ, ਸੱਚਮੁੱਚ ਇਹੋ ਜਿਹਿਆਂ ਨੂੰ ਤਾਂ ਗਾਂਹ ਜਾ ਕੇ ਨਰਕ ਹੀ ਮਿਲਣਾ ਵਾ। ਹਾਲੇਲੂਇਆ। ਪਰ ਨਹੀਂ, ਆਪਾਂ ਬੱਚਿਆਂ ਨੂੰ ਬਚਾਉਣਾ। ਉਦੋਂ ਆਪਾਂ ਕਹਿ ਦਿੰਦੇ ਹਾਂ ਦਾਦਾ ਦਾਦੀ ਨੂੰ ਨਾਲ ਰੱਖ ਕੇ ਹੀ ਕਰਨਾ ਵਾ। ਇੱਥੋਂ ਪਤਾ ਲੱਗਦਾ ਦਾਦਾ ਦਾਦੀ ਜੇ ਹੋਣਗੇ, ਆਪਾਂ ਕਿਸੇ ਕੰਮਾਂ 'ਤੇ ਵੀ ਜਾਣਾ ਵਾ ਤਾਂ ਬੱਚਿਆਂ ਦੀ ਰਾਖੀ ਵੀ ਕਰਨਗੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਕੰਮ ਵੀ ਜ਼ਰੂਰੀ ਹੈ, ਪਹਿਲਾਂ ਇਹ ਜ਼ਰੂਰੀ ਜਿਹੜਾ ਆਪਾਂ ਬੱਚਿਆਂ ਦੀ ਸੰਭਾਲ ਕਰਨੀ ਹੈ। ਜੇ ਕਿਤੇ ਜਾਣਾ, ਜਿੰਦਾ ਲਾ ਜਿਆ ਕਰੋ, ਬੇਸ਼ੱਕ ਜਵਾਕ ਨੂੰ ਅੰਦਰ ਬੈਠੇ ਨੂੰ ਕੁਛ ਨਹੀਂ ਡਰ। ਹਾਲੇਲੂਇਆ। ਪਰ ਨਹੀਂ ਛੱਡ ਕੇ ਜਾਣਾ। ਅੱਜ ਕੱਲ੍ਹ ਬਹੁਤ ਹਾਲਾਤ ਇੱਦੋਂ ਵੀ ਮਾੜੇ ਮਾੜੇ ਹੋਣੇ ਵਾਲੇ ਆ। ਹਾਲੇਲੂਇਆ। ਵੀਹ ਪੱਚੀ ਸਾਲ, ਤੀਹ ਚਾਲੀ ਸਾਲ ਪਹਿਲਾਂ ਇਹੋ ਜਿਹੀ ਕੋਈ ਗੱਲ ਆਪਾਂ ਦੇਖੀ ਸੀ ਆਪਾਂ ਜਦੋਂ ਆਪਾਂ ਛੋਟੀ ਉਮਰ 'ਚ ਹੋਵਾਂਗੇ? ਹਾਲੇਲੂਇਆ। ਵੇਖਿਆ ਵੀ ਨਹੀਂ ਸੀ, ਇਕੱਠੇ ਕੁੜੀਆਂ ਮੁੰਡੇ ਉਦੋਂ ਖੇਡਦੇ ਹੁੰਦੇ ਸੀ। ਹਾਲੇਲੂਇਆ। ਪਰ ਹੁਣ ਕਿੰਨਾ ਜ਼ਮਾਨਾ ਬਦਲ ਗਿਆ, ਕਿੰਨਾ ਕਲਯੁੱਗ ਆ ਗਿਆ ਵੈ। ਹੁਣ ਨਸ਼ੇ ਵਾਲੇ ਦੇ ਕੋਲੇ ਕੋਈ ਕੀ ਧੀ ਪੁੱਤ ਨੂੰ ਛੱਡ ਜੂ ਆਪਦੇ, ਲੈ ਤੂੰ ਸਾਡਾ ਰੱਖ ਲੈ, ਨਹੀਂ ਛੱਡ ਸਕਦਾ ਗਾ। ਹਾਲੇਲੂਇਆ। ਅੱਜ ਕੱਲ੍ਹ ਜਿਹਦਾ ਚਿੱਟਾ ਖਾਧਾ ਉਹਦੇ ਕੋਲ ਤਾਂ ਆਪਦਾ ਬੱਚਾ ਛੱਡਣ ਨੂੰ ਨਹੀਂ ਜੀਅ ਕਰਦਾ ਗਾ ਵੀ ਮੈਂ ਆਪਦਾ ਬੱਚਾ ਕਿਉਂ ਛੱਡ ਕੇ ਜਾਵਾਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਇਹੋ ਜਿਹਾ ਟਾਈਮ 'ਤੇ ਆਪਾਂ ਪ੍ਰਾਰਥਨਾ ਕਰਨੀ ਹੈ, ਹਰ ਇੱਕ ਦਾ ਧੀ ਪੁੱਤ ਸਹੀ ਸਲਾਮਤ ਹੋਵੇ, ਬੱਚਿਆਂ ਨੂੰ ਅਕਲ ਆਵੇ। ਆਪਾਂ ਬਾਈਬਲ ਦੇ ਨਾਲ ਜੋੜਾਂਗੇ ਉਹਨਾਂ ਨੂੰ, ਉਹਨਾਂ ਦਾ ਧਿਆਨ ਕਿੱਥੇ ਹੋਵੇ? ਵਚਨਾਂ ਵੱਲ ਹੀ ਧਿਆਨ ਹੋਵੇ। ਹਾਲੇਲੂਇਆ। ਇਹ ਆਪਣੀ ਵੱਡੀ ਜ਼ਿੰਮੇਵਾਰੀ ਹੈ, ਕੰਮ ਤਾਂ ਆਪਾਂ ਕਰੀ ਜਾਣੇ ਆ।
ਹਾਲੇਲੂਇਆ। ਪਹਿਲਾਂ ਬੱਚਿਆਂ ਨੂੰ ਸੰਭਾਲਣਾ ਜ਼ਰੂਰੀ ਹੈ। ਧੰਨਵਾਦ ਪਰਮੇਸ਼ਰ ਦਾ ਜਿਹੜੇ ਆਪਾਂ ਨੂੰ ਪ੍ਰਭੂ ਨੇ ਚੁਣਿਆ, ਆਪਣੇ ਬੱਚਿਆਂ ਨੂੰ ਵੀ ਚੁਣਿਆ ਵਾ। ਹਾਲੇਲੂਇਆ। ਉਹ ਬੱਚੀ ਦੇ ਲਈ ਮੈਂ ਸੱਚਮੁੱਚ ਮੈਂ ਵੇਖ ਕੇ ਮੇਰਾ ਵੀ ਉੱਧਰ ਰੋਣ ਨਿਕਲ ਗਿਆ ਵੀ ਇਹੋ ਜਿਹੇ ਕਿੱਥੇ ਬੱਚਿਆਂ ਨੂੰ ਛੱਡੇ ਅਗਲਾ। ਹਾਲੇਲੂਇਆ। ਅੱਗੇ ਕਹਿਣਾ ਜੇ ਇੱਕ ਧੀ ਆ ਉਹ ਸਾਰੇ ਪਿੰਡ ਦੀ ਧੀ ਹੈ, ਧੀ ਸਾਰੇ ਪਿੰਡ ਦੀ ਧੀ ਆ। ਹੁਣ ਤਾਂ ਚਾਚੇ ਤਾਇਆਂ ਕੋਲ ਛੱਡਣ ਦਾ ਟਾਈਮ ਵੀ ਨਹੀਂ ਰਿਹਾ। ਹਾਲੇਲੂਇਆ। ਤਰ੍ਹਾਂ ਕਰਕੇ ਪ੍ਰਭੂ ਇਹੋ ਜਿਹੇ ਪਾਪੀਆਂ ਤੋਂ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ, ਮੈਂ ਤਾਂ ਕਹਿੰਦੀ ਹਾਂ। ਹਾਲੇਲੂਇਆ। ਇਹ ਕੋਈ ਹੋਰ ਨਾ ਕਦਮ ਉਦੋਂ ਹੀ ਮਾਰਿਆ ਜਾਵੇ, ਕੋਈ ਹੋਰ ਨਾ ਕਦਮ ਚੱਕੇ ਇਹੋ ਜਿਹਾ। ਹਾਲੇਲੂਇਆ। ਪਰ ਹੁੰਦਾ ਕੁਛ ਨਹੀਂ, ਪੈਸੇ ਵਾਲੇ ਵਿਕ ਜਾਂਦੇ, ਪੈਸਿਆਂ ਪਿੱਛੇ ਸਭ ਕੁਛ ਹੀ ਹੋ ਜਾਂਦਾ ਵਾ। ਹਾਲੇਲੂਇਆ। ਅਤੇ ਇਹੋ ਜਿਹੇ ਉਦੋਂ ਇੱਕ ਅੱਧੇ ਦੋ ਚਾਰ ਮਾਰੇ ਹੋਣ ਤਾਂ ਕੋਈ ਕਿਵੇਂ ਇਹੋ ਜਿਹਾ ਗਲਤ ਕੰਮ ਕਰ ਲਓ, ਪਰ ਨਹੀਂ, ਇਹ ਕਲਯੁੱਗ ਦਾ ਇਹੀ ਤਾਂ ਕਲਯੁੱਗ ਹੈ। ਹਾਲੇਲੂਇਆ। ਕਲਯੁੱਗ ਸੱਚਮੁੱਚ ਕਲਯੁੱਗ 'ਤੇ ਜਦੋਂ ਪਹਿਲਾਂ ਵੀ ਪਾਪ ਵਿਰੋਧ ਬਹੁਤ ਹੋ ਗਿਆ ਸੀ, ਪਾਪ ਜਦੋਂ ਪ੍ਰਭੂ ਯੀਸ਼ੂ ਜੀ ਧਰਤੀ 'ਤੇ ਆਏ, ਹੁਣ ਵੀ ਉਹਦੀਆਂ ਆਉਣ ਦੀਆਂ ਨਿਸ਼ਾਨੀਆਂ ਹੀ ਆ ਇਹ। ਹਾਲੇਲੂਇਆ। ਉਹ ਕਹਿੰਦੇ ਜਦੋਂ ਬਾਹਲਾ ਪਾਪ ਵੱਧ ਗਿਆ ਉਦੋਂ ਕਹਿੰਦਾ ਮੈਂ ਐਂਡ 'ਤੇ ਆਊਂਗਾ, ਉਹਦੇ ਹੁਣ ਵੀ ਆਉਣ ਦੀਆਂ ਨਿਸ਼ਾਨੀਆਂ ਹੀ ਆ, ਜਦੋਂ ਫੇਰ ਦੁਬਾਰਾ ਉਹ ਧਰਤੀ 'ਤੇ ਆਉਣਗੇ। ਹਾਲੇਲੂਇਆ। ਤਰ੍ਹਾਂ ਕਰਕੇ ਪਰਮੇਸ਼ਰ ਹਰ ਇੱਕ ਦੇ ਧੀ ਪੁੱਤ ਨੂੰ ਬਚਾਈ ਰੱਖੇ ਕਾਲ ਦੇ ਪੰਜੇ ਤੋਂ, ਜੋ ਉਹਨਾਂ ਦੀਆਂ ਅੱਖਾਂ ਅੰਨ੍ਹੀਆਂ ਹੋਈਆਂ ਵੀਆਂ ਇਸ਼ਕ ਦੇ ਵਿੱਚ, ਕਾਮ ਦੇ ਵਿੱਚ ਅੰਨੇ ਹੋਏ ਪਏ ਹੈ। ਪਰਮੇਸ਼ਰ ਇਹੋ ਜਿਹੇ ਦਰਿੰਦਿਆਂ ਤੋਂ ਬਚਾ ਕੇ ਰੱਖੇ ਹਰ ਇੱਕ ਦੇ ਧੀ ਪੁੱਤ ਨੂੰ, ਬੱਚੇ ਬੱਚੀ ਨੂੰ ਸਹੀ ਸਲਾਮਤ ਰੱਖੇ। ਹਾਲੇਲੂਇਆ। ਧੰਨਵਾਦ ਮੇਰੇ ਪਿਤਾ ਪਰਮੇਸ਼ਰ ਜੀ, ਤੂੰ ਮਹਾਨ ਹੈ ਪ੍ਰਭੂ ਜੀ। ਅੱਜ ਦੇ ਵਚਨ ਦੇ ਲਈ ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ, ਤੂੰ ਮਹਾਨ ਹੈ ਮੇਰੇ ਪਿਤਾ ਪਰਮੇਸ਼ਰ ਜੀ, ਤੇਰੀ ਜੈ ਜੈਕਾਰ ਹੋ ਮੇਰੇ ਪਿਤਾ ਪਰਮੇਸ਼ਰ। ਧੰਨਵਾਦ ਹੋ ਪ੍ਰਭੂ, ਧੰਨਵਾਦ।